ਜਾਣਕਾਰੀ ਪਹਿਲਾਂ ਪਹਿਲੀ।
ਹਾਂ ਬਾਈ ਜੀ, ਦੂਜਾ ਸੂਆ ਵਹਿੜ ਹੈ ਜੀ, ਛੇ ਦੰਦ ਦਾ, ਪਿਓਰ ਜਰਸੀ ਪੰਜਾਬ ਵਾਲੀ।
ਹਾਂਜੀ। ਹਾਂਜੀ।
ਜਿਹੜੇ ਵੀਰ ਸ਼ੌਕੀਨ ਨੇ ਪੰਜਾਬ ਵਾਲੀ ਜਰਸੀ ਲੈਣ ਦੇ, ਉਹਨਾਂ ਵੀਰਾਂ ਦੇ ਲਈ ਤੋਹਫਾ ਹੀ ਆ ਬਸ ਅੱਜ ਦਾ, ਇਹ ਮੰਨ ਲਾ।
ਹਾਂਜੀ ਹਾਂਜੀ, ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ, ਬਾਈ ਜੱਗੀ ਡੈਰੀ ਫਾਰਮ ਤੋਂ। ਅੱਜ ਦੀਆਂ ਗਾਵਾਂ ਤੋਹਫੇ ਹੈ ਜੀ, ਮੱਝਾਂ ਵੀ ਬਾਈ ਕੋਲ ਹਰ ਟਾਈਮ ਮਾਲ ਹਾਜ਼ਰ ਹੁੰਦਾ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਜੀਤਾ ਫਾਰਮ ਟੀਵੀ ਬਰਨਾਲਾ, ਅੱਜ ਦੀ ਵੀਡੀਓ ਜੱਗੀ ਡੈਰੀ ਫਾਰਮ ਬਰਨਾਲਾ। ਬਾਈ ਕੋਲ ਹਰ ਮਹੀਨੇ, ਹਰ ਬਾਰਾਂ ਮਹੀਨੇ ਤੀਹ ਦਿਨ ਮਾਲ ਹਾਜ਼ਰ ਹੁੰਦਾ ਜੀ, ਜਿਹੋ ਜਿਹਾ ਮਰਜ਼ੀ ਲੈ ਜਾਓ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਬਾਈ ਜੀ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ ਬਰਨਾਲਾ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਧੂਰੀ ਨੂੰ ਰੋਡ ਜਾਂਦਾ ਬਾਈ ਜੀ ਸੇਖੇ ਤੋਂ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆ।
ਹਾਂਜੀ। ਹਾਂਜੀ।
ਜਿਹੜੇ ਵੀਰ ਇਧਰੋਂ ਲਾ ਲਓ ਵੀ ਆਉਣਾ ਹੈ ਸੰਗਰੂਰ, ਮਾਨਸਾ, ਇਧਰੋਂ ਬਠਿੰਡੇ ਕੰਨੀ ਆਉਣਾ, ਐਟਕੀ ਚੌਂਕ ਹੋ ਕੇ ਆਉਣਾ ਪੈਣਾ।
ਹਾਂਜੀ, ਹਾਂਜੀ।
ਜਿਹੜੇ ਵੀਰਾਂ ਨੇ ਜਗਰਾਉਂ, ਲੁਧਿਆਣਾ, ਮਲੇਰਕੋਟਲਾ ਇਸ ਏਰੀਏ ਤੋਂ ਆਉਣਾ, ਖੰਨਾ ਸਾਈਡ ਤੋਂ, ਤਾਂ ਸੰਘੇੜਾ ਪਿੰਡ ਹੋ ਕੇ ਆਉਣਾ ਪੈਣਾ ਬਾਈ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ।
ਅੱਧਾ ਕਿਲੋਮੀਟਰ ਜਦੋਂ ਧੂਰੀ ਬੰਨੀ ਨੂੰ ਮੁੜੋਗੇ, ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ।
ਹਾਂਜੀ, ਹਾਂਜੀ।
ਨਾਮ ਹੈਗਾ ਜੱਗੀ ਡੈਰੀ ਫਾਰਮ ਬਰਨਾਲਾ, ਬੋਰਡ ਲੱਗਿਆ ਹੋਇਆ ਹੈਗਾ।
ਹਾਂਜੀ।
ਮੋਬਾਈਲ ਨੰਬਰ ਅਠਾਨਵੇਂ ਇੱਕ ਤਿਰਵੰਜਾ ਉਨਾਹਠ ਇੱਕ ਸੌ ਸੱਤ ਬਾਈ ਜੀ।
ਠੀਕ ਹੈ ਜੀ। ਹਾਂਜੀ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਮਾਲ ਵਿਕ ਗਿਆ ਸਾਰਾ?
ਹਾਂ ਬਾਈ ਜੀ, ਵਧੀਆ ਰਿਸਪੌਂਸ ਮਿਲਿਆ, ਸਾਰਾ ਮਾਲ ਆਪਣਾ ਐ ਮੈਨੂੰ ਵੀ ਦੂਜੇ ਦਿਨ ਹੀ ਸੇਲ ਹੋ ਗਿਆ ਸੀਗਾ।
ਠੀਕ ਹੈ ਜੀ।
ਤੇ
ਅੱਜ ਆਪਣੇ ਕੋਲ ਮਾਲ ਕਿੰਨਾ ਜੀ ਟੋਟਲ?
ਹਾਂ, ਮਾਲ ਆਪਣੇ ਕੋਲੇ ਬਾਈ ਜੀ ਛੇ ਗਾਵਾਂ ਨੇ, ਸੱਤ ਗਾਵਾਂ ਨੇ, ਤਿੰਨ ਝੋਟੀਆਂ ਨੇ।
ਹੂੰ, ਠੀਕ ਹੈ ਜੀ।
ਬਾਕੀ ਮਾਲ ਸਾਰਾ ਵਧੀਆ, ਤੁਹਾਡੇ ਬਾਕੀ ਚੈਨਲ ਨੂੰ ਵੀ ਰਿਸਪੌਂਸ ਮਿਲਦਾ ਹਨਾ ਵਧੀਆ।
ਹਾਂਜੀ ਹਾਂਜੀ।
ਬਾਕੀ ਜਿਹੜੇ ਵੀਰ ਦੇਖਦੇ ਆ, ਪਿਆਰ ਕਰਦੇ ਆ, ਆਪਣਾ ਕਹਿਣ ਦਾ ਇਹੀ ਮਤਲਬ ਆ ਨਾ ਵੀ ਚੈਨਲ ਨੂੰ ਤੁਹਾਡੇ ਨੂੰ ਸ਼ੇਅਰ ਕਰਨ, ਲਾਈਕ ਕਰਨ ਵਧੀਆ ਹਨਾ।
ਠੀਕ ਹੈ ਜੀ।
ਬਾਹਰ ਲਾਇ ਪੁੱਤ, ਕਈਏ ਡੰਗਰ ਬਾਹਰ ਨੂੰ ਭੱਜ ਲੈਂਦੇ।
ਹਾਂਜੀ ਬਾਈ ਜੱਗੀ, ਰੇਟ ਨਾ ਬਿਲਕੁਲ ਖਿੱਚ ਕੇ ਦੱਸੋ।
ਹਾਂ ਬਾਈ ਜੀ, ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਮੇਰੇ ਵੀਰਾਂ ਨੂੰ।
ਹਾਂਜੀ।
ਬਾਕੀ ਹਨਾ ਜੀ, ਜਿਹੜਾ YouTube Facebook page ਹੈ, ਇਹ ਤੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਵੀਰ ਨੇ ਦੇਖਣਾ ਕਿਸੇ ਨੇ, ਭੈਣਾਂ ਵੀ ਬਹੁਤ ਨੇ ਜਿਹੜੀਆਂ ਇਸ ਕਿੱਤੇ ਦੇ ਨਾਲ ਜੁੜੀਆਂ ਹੋਈਆਂ ਨੇ।
ਹਾਂਜੀ। ਹਾਂਜੀ।
ਬਸ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਰੇਟ ਖਿੱਚਵੇਂ ਹੁੰਦੇ ਆ ਪਹਿਲਾਂ ਹੀ।
ਹਾਂਜੀ।
ਉਹੀ ਆਪਣਾ ਜਿੰਨਾ ਆਪਣਾ ਮੁੱਲ ਹੋਊਗਾ, ਉਹ ਤੋਂ ਦੋ ਹਜ਼ਾਰ ਰੁਪਏ ਛੋੜ ਹੋਊਗੀ ਬਾਈ ਜੀ।
ਠੀਕ ਹੈ ਜੀ।
ਵੀਰ ਬਣ ਕੇ ਪੰਜ ਚਾਰ ਘੱਟ ਵਾਲਾ ਨਾ ਖੇਚਲਾ ਕਰਿਆ ਕਰੋ, ਕਿਉਂਕਿ ਆਪਾਂ ਪਹਿਲਾਂ ਹੀ ਰੇਟ ਬਰਾਬਰ ਦੇ ਮੰਗਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਆ ਜਾ ਪੁੱਤਾ, ਤੋਰ ਵੱਛੀ।
ਹਾਂਜੀ, ਇਹ ਦੱਸੋ ਜਾਣਕਾਰੀ ਪਹਿਲਾਂ ਪਹਿਲੀ।
ਹਾਂ ਬਾਈ ਜੀ, ਦੂਜਾ ਸੂਆ ਵਹਿੜ ਹੈ ਜੀ, ਛੇ ਦੰਦ ਦਾ, ਪਿਓਰ ਜਰਸੀ ਪੰਜਾਬ ਵਾਲੀ।
ਹਾਂਜੀ। ਹਾਂਜੀ।
ਜਿਹੜੇ ਵੀਰ ਸ਼ੌਕੀਨ ਨੇ ਪੰਜਾਬ ਵਾਲੀ ਜਰਸੀ ਲੈਣ ਦੇ, ਉਹਨਾਂ ਵੀਰਾਂ ਦੇ ਲਈ ਤੋਹਫਾ ਹੀ ਆ ਬਸ ਅੱਜ ਦਾ, ਐ ਮੰਨ ਲਾ।
ਹਾਂਜੀ। ਹਾਂਜੀ, ਠੀਕ ਹੈ ਜੀ।
ਥਣ ਲੇਵੇ ਤੇ ਗੁਰਜੀਤ ਭਾਈ ਨੇੜੇ ਹੋ ਕੇ ਦਿਖਾ ਦੇ ਸਮਾਰ ਕੇ।
ਲਓ ਜੀ,
ਆਪਾਂ ਦੋ ਮਿੰਟਾਂ ਫੁਲਕਾਰੀ ਲਾ ਹੀ ਦਿੰਦੇ ਆ ਵੀਰਾਂ ਨੂੰ, ਸਮਾਰ ਕੇ ਜਾਨਵਰ ਦੀ ਜਾਵੇ ਜਿਹੜਾ।
ਲਾ ਬਣਾ ਲਾ। ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ।
ਮਤਲਬ ਇੱਕ ਹੋਰ ਚੀਜ਼ ਆ ਗੁਰਜੀਤ ਬਾਈ, ਜਿਹੜੇ ਵੀਰ ਕਹਿੰਦੇ ਵੀ ਅਸੀਂ ਪਿਓਰ ਪੰਜਾਬ ਵਾਲੀ ਜਰਸੀ ਲੈਣੀ ਆ, ਵੀ ਦੁੱਧ ਪਾਉਣਾ ਤੀਹ ਕਿਲੋ, ਬਸ ਇਸ ਵੈੜ ਵਾਸਤੇ ਉਹ ਵੀਰ ਫੋਨ ਲਾ ਲੈਣ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ
ਟੌਪ ਦਾ ਬੱਚਾ ਹੀ ਆ, ਸੀਲ ਠੰਡੀ, ਉਹ ਫਾਰਮ ਚੋਂ ਆਈ ਆ, ਉਹ ਦੇਖੋ ਕੰਨ 'ਚ ਟੈਗ ਇਹਦੇ ਪਿਆ ਹੋਇਆ।
ਹਾਂਜੀ ਹਾਂਜੀ।
ਕਿਸੇ ਪਾਸਿਓਂ ਵੀ ਭੋਰਾ ਵੀ ਹੱਥ ਧਰਾ ਨਹੀਂ ਹੈਗੀ ਵੈੜ ਇਹ।
ਰੋਕੀ ਬਾਈ, ਮੈਂ ਰੋਕੀ ਮਾੜਾ ਫੇਸ ਵੀ ਦਿਖਾ ਦੀ ਸਮਾਰ ਕੇ। ਲਓ ਜੀ।
ਹਾਂ, ਮਾੜਾ ਜਿਹਾ ਮੂੰਹ ਮੱਥਾ ਸਮਾਰ ਕੇ ਦਿਖਾ ਦਿਓ।
ਠੀਕ ਹੈ ਜੀ।
ਟੌਪਰ ਆ ਬਾਈ ਜੀ, ਜਿਵੇਂ ਹਿਮਾਚਲੀ ਮੂਚਲੀ ਹੁੰਦੀਆਂ ਉਹ ਚੀਜ਼ ਨਹੀਂ, ਜਮਾ ਜੰਮ ਪਾਲਾ।
ਹਾਂਜੀ।
ਕੰਮਗੜ੍ਹ ਪਿੰਡ ਆ ਇੱਥੇ ਆਪਣੇ ਨਾਲ ਹੀ ਦਸ ਕਿਲੋਮੀਟਰ, ਉੱਥੋਂ ਲਈ ਆ, ਜਮਾ ਪੰਜਾਬ ਦੀ ਜੰਮ ਪਾਲਾ ਪਿਓਰ।
ਠੀਕ ਹੈ ਜੀ। ਠੀਕ ਹੈ ਜੀ, ਬੰਦ ਹੋ ਜੀ, ਬੰਦ ਹੋ। ਲਓ ਜੀ, ਕੱਦ ਬੈਠ ਸੁੱਖ ਨਾਲ ਰਾਜੀ ਪਲੀ ਪਲੋਸੀ। ਤੇ ਹਾਂਜੀ ਬਾਈ ਜੱਗੀ, ਰੇਟ ਸਹੀ ਹੈ ਦੱਸ ਬਸ।
ਹਾਂ ਬਾਈ ਜੀ, ਇੱਕ ਤੀਹ ਦੀ ਵੈੜ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ। ਠੀਕ ਹੈ ਜੀ। ਲਓ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਨਹੀਂ, ਆਮ ਹੀ ਇਹੋ ਜਿਹੀਆਂ ਵੈੜਾਂ ਦੇ ਜਿਹੜੇ ਵੱਡੇ ਫਾਰਮਰ ਵੀਰ ਨੇ, ਇਹੋ ਜਿਹੀਆਂ ਵੈੜਾਂ ਦਾ ਇੱਕ ਸੱਤਰ ਡੇਢ ਐ ਮੁੱਲ ਪਾਇਆ ਹੁੰਦਾ, ਪਰ ਆਪਾਂ ਬਿਲਕੁਲ ਬਰਾਬਰ ਦਾ ਹੀ ਮੁੱਲ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ
ਬਈ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਪਰ ਦੁੱਧ ਦੀ ਜੇ ਆਪਣੇ ਕੋਲੇ ਖੜੀ ਰਹਿ ਗਈ ਤਾਂ ਆਪਾਂ ਤੀਹ ਕਿਲੋ ਨਪਾ ਕੇ ਦੇ ਦਾਂਗੇ ਬਾਈ ਜੀ, ਨਹੀਂ ਅਠਾਈ ਕਿਲੋ ਦਾ ਪਲੂਣ ਦਾ ਦਿੱਤਾ ਹੋਇਆ ਆਪਾਂ ਪ੍ਰੋਪਰ ਐਡਰੈਸ ਦੇ ਦਾਂਗੇ ਜਿਹੜੇ ਬੰਦਿਆਂ ਤੋਂ ਲਈ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਕਿੰਨੇ ਦਿਨ ਬਾਕੀ ਜੱਗੀ?
ਇਹਦੇ ਬਾਈ ਜੀ ਅੱਠ ਤਰੀਕ ਨੂੰ ਦਿਨ ਪੂਰੇ ਆ,
ਅੱਜ ਕਿੰਨੀ ਹੋ ਗਈ?
ਅੱਜ ਪੱਚੀ ਆ ਜੀ।
ਠੀਕ ਆ, ਅੱਠ ਤਰੀਕ ਨੂੰ ਦਿਨ ਪੂਰੇ। ਲੋ ਭਰਾ, ਬਾਈ ਨੇ ਜ਼ਰੂਰ ਕਨੈਕਟ ਹੋ।
ਹਾਂ ਜੀ।
ਠੀਕ ਹੈ ਜੀ। ਹਾਂ ਬਾਈ, ਦੂਜੀ ਦੀ ਦੱਸੋ ਜਾਣ।
ਤੋਰ ਪੁੱਤ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਵੀਰੇ।
ਹਾਂਜੀ ਹਾਂਜੀ
ਐ ਪਹਿਲਾਂ ਥਾਂ ਦਿਖਾ ਦੇ, ਇੱਥੇ ਹੀ ਖੜੀ ਦੇ।
ਹਾਂਜੀ।
ਲੈ ਮੱਝਾਂ ਨਾਲ ਦਾ ਥਾਣਾ, ਬਿਲਕੁਲ ਠੰਡੀ ਬਰਫ ਵਰਗੀ, ਕੋਈ ਲੱਤ ਨਹੀਂ, ਕੋਈ ਛੜ ਨਹੀਂ ਵਿਚਾਰੀ ਨੂੰ ਭੋਰਾ ਵੀ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ, ਸਿਰ ਤੋਂ ਲੈ ਕੇ ਪੈਰਾਂ ਤੱਕ ਅੰਗ ਪੂਰੇ ਚੰਗੇ ਨੇ,
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ
ਟੌਪ ਕਲਾਸ ਹੀ ਹੈ ਯਾਰ। ਐ ਮੰਨ ਲਓ ਜਿੰਨੇ ਜਾਨਵਰ ਅੱਜ ਆਪਾਂ ਦਿਖਾਵਾਂਗੇ, ਬਾਕੀ ਹੁੰਦੇ ਤਾਂ ਆਪਾਂ ਪਹਿਲਾਂ ਵੀ ਕੋਸ਼ਿਸ਼ ਇਹੀ ਰੱਖਦੇ ਆਂਗੇ ਵੀ ਚੰਗੇ ਜਾਨਵਰ ਵੀਰਾਂ ਨੂੰ ਦਈਏ ਤੇ ਚੰਗਾ ਹੀ ਰਿਸਪੌਂਸ ਮਿਲੇ ਹਨਾ ਅਗਲੇ ਨੂੰ ਮੂਹਰੇ।
ਠੀਕ ਹੈ ਜੀ। ਹਾਂਜੀ ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਅੱਜ ਮਤਲਬ ਇੱਕ ਬਕਾਇਦਾ ਹੀ ਚੀਜ਼ਾਂ ਨੇ ਵੀ ਜਿਹੜੀਆਂ ਟੌਪ ਕਲਾਸ ਚੀਜ਼ਾਂ ਹੋਣਗੀਆਂ।
ਠੀਕ ਹੈ ਜੀ। ਹਾਂਜੀ। ਰੋਕ ਲਾ ਭਰਾ ਇੱਥੇ ਮਾੜਾ ਜਿਹਾ, ਮੈਨੂੰ ਲੇਵਾ।
ਥਣ ਲੇਵਾ ਦਿਖਾ ਦੇ ਵੀਰੇ ਸਮਾਰ ਕੇ, ਕਿਸੇ ਪਾਸਿਓਂ ਵੀ ਯਾਰ ਬਾਈ ਇੰਨੀ ਠੰਡੀ ਆ, ਥੋੜਾ ਫੋਨ ਤੋਂ ਤਾਂ ਤੈਨੂੰ ਪਤਾ ਜਾਨਵਰ ਡਰ ਜਾਂਦਾ, ਮਤਲਬ ਠੰਡੀ ਇੰਨੀ ਆ।
ਠੀਕ ਹੈ ਜੀ, ਤੇਰਾਂ ਨਾਲ ਹਾਂਜੀ ਹਾਂਜੀ।
ਲੈ ਕਿਸੇ ਵੀ ਵੈੜ ਦਾ ਕੋਈ ਥਣ ਘੱਟ ਵੱਧ ਨਿਕਲਦਾ ਤਾਂ ਆਪਾਂ ਜ਼ਿੰਮੇਵਾਰ ਹਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਜੱਗੀ ਰੇਟ
ਠੀਕ ਆ, ਮਾੜੀ ਢਿੱਲੀ ਬੰਨ ਪੁੱਤ।
ਰੇਟ ਬਾਈ
ਹਾਂ ਬਾਈ ਜੀ, ਪਚਾਸੀ ਹਜ਼ਾਰ ਦੀ ਵੈੜ ਦੇ ਦਾਂਗੇ, ਇੱਕ ਹਫ਼ਤਾ ਬਾਕੀ ਹੈ ਜੀ।
ਦੇਣ ਕਿੰਨੇ ਬਾਕੀ ਦੱਸਿਆ ਜੀ? ਇੱਕ ਹਫ਼ਤਾ।
ਹਾਂ,
ਠੀਕ ਹੈ ਜੀ। ਲੋ ਇੱਕ ਦੋ ਦਿਨ ਵੱਧ ਵੀ ਲੈ ਸਕਦੀ ਆ।
ਦੁੱਧ ਬਾਈ ਜੀ ਇਹਦਾ ਅਠਾਰਾਂ ਕਿਲੋ ਪਲੂਣ ਦਾ ਦਿੱਤਾ ਹੋਇਆ, ਵੀਹ ਕਿਲੋ ਦੁੱਧ ਖੁੱਲਾ ਪਾ ਦੂਗੀ।
ਠੀਕ ਹੈ ਜੀ।
ਕਹਿਣ ਨੂੰ ਆਪਾਂ ਲੇਵਾ ਦੇਖ ਕੇ ਚੌਵੀ ਕਿਲੋ ਕਹਿ ਦਈਏ, ਪੱਚੀ ਕਿਲੋ ਕਹਿ ਦਈਏ, ਕਿਸੇ ਨੂੰ ਆਪਾਂ ਗੁੰਮਰਾਹ ਕਰਕੇ ਜਾਨਵਰ ਨਹੀਂ ਦੇਣੇ ਵੀਰੇ।
ਹਾਂਜੀ। ਠੀਕ ਹੈ ਜੀ।
ਆਪਾਂ ਤਾਂ ਇਹ ਚੀਜ਼ ਦੇਖ ਕੇ ਦੇਣੇ ਆ ਵੀ ਆਪਣੇ ਕੋਲੇ ਕੱਲ ਨੂੰ ਅਗਲਾ ਭੱਜ ਕੇ ਆਵੇ।
ਸਹੀ ਗੱਲ ਹੈ ਜੀ। ਹਾਂਜੀ, ਤਿੰਨ ਨੰਬਰ ਦੱਸੋ ਜੀ।
ਤੁਸੀਂ ਵੀਡੀਓ ਪਾਉਂਦੇ ਹੋ, ਤੁਹਾਨੂੰ ਵੀ ਅਗਲਾ ਲਾਂਭਾ ਨਾ ਦੇਵੇ।
ਸਹੀ ਗੱਲ ਹੈ, ਕਮੈਂਟਾਂ 'ਚ ਵੀ ਆਇਆ ਜਾਂਦਾ ਜੀ ਲਿਖਿਆ ਵਾ।
ਹਾਂ ਜੀ ਹਾਂ।
ਠੀਕ ਹੈ ਜੀ।
ਬਾਕੀ ਹੋਰ ਗੱਲ ਆ ਵੀਰੇ, ਕੋਈ ਰੱਬ ਆਪਾਂ ਵੀ ਨਹੀਂ ਹੈਗੇ, ਆਪਣੀਆਂ ਵੀ ਬਾਹਰੋਂ ਕਰਮਾਂ ਵਾਲੀਆਂ ਲਈਆਂ ਹੁੰਦੀਆਂ ਨੇ।
ਸਹੀ ਗੱਲ ਆ। ਹਾਂਜੀ
ਦੇਖ ਕੇ ਨਿਰਖ ਪਰਖ ਕਰਕੇ ਵੀਰ ਭੈਣਾਂ ਜਿਹਨੇ ਵੀ ਲੈ ਕੇ ਜਾਣੀ ਆ, ਨਿਰਖ ਪਰਖ ਕਰਕੇ ਲੈ ਕੇ ਜਾਣ।
ਹਾਂਜੀ ਤਸੱਲੀ ਚੈੱਕ ਕਰਨੀ ਹੈ, ਕਿਉਂਕਿ ਪੈਸੇ ਲਾਏ ਜਾਂਦੇ ਆ।
ਹਾਂ, ਜਿਵੇਂ ਹੁਣ ਆਹ ਵੱਛੀ ਆ ਬਈ, ਜਿਹੜੇ ਆ ਮੂੰਹ ਦਿਖਾ ਦੇ ਦਾ ਪਹਿਲਾਂ, ਪਿੰਡੀ ਫੜ ਲਾ ਪੁੱਤ ਹੌਲੀ ਜੀ।
ਹਾਂਜੀ, ਮੜੇ ਬਲਕਾਰੀ ਲਾ ਦੇ ਮਾੜੀ ਲਾਈ ਦੇ ਪੁੱਤ ਬਲਕਾਰੀ।
ਮਤਲਬ ਇੱਕ ਐਸੀ ਚੀਜ਼ ਆ ਵੀ ਟੋਪਰ ਹੀ ਬੱਚਾ, ਦੋ ਦੰਦ ਆ ਪਿਓਰ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਜਿਹੜੀ ਮੈਂ ਦੋ ਦੰਦ ਕਹੂੰਗਾ ਉਹ ਦੋ ਦੰਦ ਹੋਊਗੀ, ਜਿਹੜੀ ਖੀਰੀ ਕਹੂੰਗਾ ਉਹ ਖੀਰੀ ਹੋਊਗੀ।
ਹਾਂਜੀ ਹਾਂਜੀ
ਜੇ ਇੱਥੇ ਆ ਕੇ ਗਲਤ ਨਿਕਲ ਜਾਵੇ ਤਾਂ ਵੀਰ ਜਿਹੜੇ ਪਿੰਡੋਂ ਆਏ ਹੋਣਗੇ ਆਉਣ ਜਾਣ ਦਾ ਖਰਚਾ ਦੇ ਕੇ ਤੋਰੂ।
ਹਾਂਜੀ, ਠੀਕ ਆ, ਠੀਕ ਹੈ ਜੀ, ਠੀਕ। ਲੋ ਭਰਾ, ਚੈੱਕ ਕਰ ਸਕਦੇ ਹੋ। ਜੱਗੀ ਵੀ ਰੇਟ ਪਰ ਭਾਈ ਇਹਦਾ।
ਬੰਦ ਪੁੱਤ ਉਧਰੋਂ ਨੂਰੇ ਲਿਆ ਮਾਰੇ, ਮੂੰਹ ਦਿਖਾ ਦੇ ਵੀਰੇ, ਬਰੀਡ ਦਿਖਾ ਦੇ ਇਹਦੀ ਸਮਾਰ ਕੇ।
ਲਓ ਲਓ ਜੀ, ਲਓ ਲਓ।
ਜਿਹੜੇ ਵੀਰਾਂ ਨੇ ਜਾਨਵਰ ਪਾਉਣੇ ਆ ਨਾ, ਜੇ ਟੌਪ ਦੇ ਜਾਨਵਰ ਪਾਉਂਗੇ, ਆਉਂਦੇ ਸਮੇਂ 'ਚ ਜਿਹਦੇ ਕੋਲੇ ਚੰਗਾ ਜਾਨਵਰ ਹੋਊਗਾ ਬਰੀਡ ਵਾਲਾ, ਉਹਦੀ ਕਦਰ ਹੋਣੀ ਆ ਬਾਈ।
ਹਾਂਜੀ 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 ਹਾਂਜੀ,
ਨਹੀਂ ਲੰਡਰ ਕਤੀੜਾ ਨੂੰ ਕਿਸੇ ਨੇ ਨਹੀਂ ਪੁੱਛਣਾ।
ਠੀਕ ਹੈ ਜੀ, ਠੀਕ ਹੈ।
ਤੋਰ ਦੇ ਦੁਬਾਰੇ ਤੋੜ ਕੇ ਦਿਖਾ ਦੇ ਸਮਾਰ ਕੇ।
ਲਓ ਜੀ,
ਕੱਦ ਕੁੱਦ ਬਹੁਤ ਜ਼ਿਆਦਾ ਆ ਵੱਛੀ ਦਾ, ਦੋ ਦੰਦ ਆ ਬਾਈ ਪਿਓਰ ਜਮਾ।
ਠੀਕ ਹੈ ਜੀ,
ਤੇ ਹਜੇ ਨਾ ਹਫਤਾ ਲੈ ਜੂਗੀ ਵੱਛੀ, ਐ ਸਟਿਚ ਆਰਡਰ ਲੈ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ। ਤੇ ਰੇਟ ਜੱਗੀ ਇਹਦਾ ਬਿਲਕੁਲ ਜਾਇਜ਼ ਆ,
ਬਾਬਾ ਜੀ, ਇਹਦਾ ਪਚਾਸੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਪਚਾਸੀ ਹਜ਼ਾਰ ਦੀ ਭਰਾ ਦੇ ਦਾਂਗੇ।
ਹਾਂ ਬਾ ਵੀਰ ਬਣ ਕੇ ਘੱਟ ਵੱਧ ਵਾਲਾ ਭਾਈ ਬਣ ਕੇ ਖੇਚਲਾ ਨਾ ਕਰੇ।
ਠੀਕ ਹੈ ਜੀ,
ਇਹ ਵੱਛੀ ਦੀ ਵੀਡੀਓ ਸਪੈਸ਼ਲ ਕੱਢ ਲਿਓ।
ਠੀਕ ਹੈ ਜੀ।
ਆਮ ਵੀਰਾਂ ਦੀਆਂ ਜਿਹੜਿਆਂ ਦੀਆਂ ਵੀਡੀਓ ਹੋਰ ਪਾਈਆਂ ਹੁੰਦੀਆਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਿਹੜੇ ਹੋਰ ਵੀਰਾਂ ਦੀਆਂ ਵੀਡੀਓ ਪਾਈਆਂ ਹੁੰਦੀਆਂ, ਕੋਈ ਦੋ ਦੰਦ ਵੱਛੀ ਕਿਸੇ ਦੀ ਹੋਰ ਪਾਈ ਹੋਊ ਬਰੀਡ ਵਾਲੀ, ਉਹਦੇ ਮੁੱਲ ਨਾਲ ਤੇ ਵਹਿੜ ਨਾਲ ਮਿਲਾ ਕੇ ਫਿਰ ਆਪਣੇ ਕੋਲੇ ਆਇਓ।
ਹਾਂਜੀ, ਹੂੰ, ਹਾਂਜੀ ਹਾਂਜੀ ਹਾਂਜੀ,
ਪਹਿਲਾਂ ਬਾਹਰੋਂ ਪਤਾ ਕਰਕੇ ਆਇਓ ਰੇਟਾਂ ਦਾ।
ਠੀਕ ਹੈ ਜੀ। ਹਾਂਜੀ ਬਈ, ਚਾਰ ਨੰਬਰ ਦੱਸੋ ਜੀ।
ਹਾਂ ਤੋਰ ਕ੍ਰਾਸ ਕ੍ਰਾਸ ਵਹਿੜ ਆ ਬਾਈ ਜੀ,
ਹਾਂਜੀ
ਇਹਨੂੰ ਆਪਾਂ ਜਰਸੀ ਕਹਿ ਲਓ, ਇਹਨੂੰ ਨਾਭਾ ਨਸਲ ਕਹਿ ਲਓ, ਇਹਨੂੰ ਦੋਗਲੀ ਕਹਿ ਲਓ, ਇਹਨੂੰ ਜਿਹੜਾ ਕੋਈ ਮਰਜ਼ੀ ਐਚ ਐਫ ਬਣਾ ਲਓ, ਇਹਨੂੰ ਗਰਲੈਂਡੋ ਕਹਿ ਲਓ, ਇਹਦੇ ਸਾਰੇ ਹੀ ਰੰਗ ਪੂਰੇ ਨੇ।
ਹਾਂਜੀ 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 ਹਾਂਜੀ, ਸਹੀ ਗੱਲ ਹੈ, ਸਹੀ ਗੱਲ। ਲਓ
ਤੇ ਉਧਰਲੇ ਪਾਸੇ ਮਾੜੀ ਜਿਹੀ ਭਲ ਹੈਗੀ ਆ ਵੀਰੇ, ਸਮਾਰ ਕੇ ਮਗਰੋਂ ਦਿਖਾ ਦੇ।
ਹਾਂਜੀ
ਕਈ ਵਾਰ ਕੋਈ ਵੀਰ ਕਹਿੰਦਾ ਹੁੰਦਾ ਵੀ ਸ਼ੈਡ ਚੱਕਦੀ ਆ ਜਾਂ ਹੋਰ ਹਨਾ, ਕਿਉਂਕਿ ਇੱਥੇ ਆਪਣੇ ਕੋਲ ਥਾਂ ਗਿੱਲਾ ਗੁੱਲਾ ਰਹਿੰਦਾ ਹੈਗਾ ਜ਼ਿਆਦੇ, ਕੱਚਾ ਥਾਂ ਆਪਣੇ ਕੋਲ ਹੈ ਨਹੀਂ, ਉਹਦੇ ਕਾਰਨ ਮਾੜੀ ਮੋਟੀ ਭਲ ਕਰ ਜਾਂਦੀਆਂ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲੈ ਚਲੋ ਭਰਾ ਤੋਰ ਦਿਓ।
ਬਾਕੀ ਥਣ ਲੇਵੇ ਦੀਆਂ ਸਾਰੀਆਂ ਆਪਣੀਆਂ ਖਿੱਚੀਆਂ ਹੁੰਦੀਆਂ ਨੇ, ਸਾਫ਼ ਹੁੰਦੀਆਂ ਨੇ।
ਠੀਕ ਹੈ ਜੀ।
ਕੱਲ ਨੂੰ ਰੱਬ ਦੇ ਘਰ ਦਾ ਕੋਈ ਕੁਦਰਤ ਦਾ ਪਤਾ ਨਹੀਂ, ਅੱਜ ਦੀ ਘੜੀ ਸੋਨੇ ਵਰਗੀਆਂ ਨੇ।
ਹਾਂਜੀ, ਠੀਕ ਹੈ ਜੀ। ਜੱਗੀ ਰੇਟ ਬਈ ਇਹਦਾ?
ਪਚਵੰਜਾ ਹਜ਼ਾਰ ਦੀ ਦੇ ਦਿਆਂਗੇ ਬਾਈ ਜੀ।
ਲਓ ਜੀ, ਪਚਵੰਜਾ ਹਜ਼ਾਰ ਦੀ। ਦਿਨ ਕਿੰਨੇ ਬਾਕੀ ਆ?
ਦਿਨ ਬਾਈ ਹਫਤਾ ਹਫਤਾ ਹੀ ਬਾਕੀ ਹੈ ਇਹਨਾਂ ਦਾ।
ਹਫਤਾ ਹਫਤਾ ਬਾਕੀ ਭਰਾ। ਵੱਧ ਜਾਣਕਾਰੀ ਫੋਨ ਤੋਂ ਲੈ ਸਕਦੇ ਬਾਈ ਤੋਂ। ਹਾਂਜੀ ਵੀ ਪੰਜ ਨੰਬਰ ਦੀ ਦੱਸੋ ਜਾਣਕਾਰੀ।
ਤੋਰ ਪੁੱਤ ਤੋਹਫਾ ਦਿਖਾਉਣ ਲੱਗੇ ਆ।
ਠੀਕ ਹੈ ਜੀ। ਲਓ ਜੀ, ਪਹਿਲਾਂ ਤਾਂ ਫੇਸ ਦੇਖੋ। ਲਓ।
ਸਾਰਿਆਂ ਨੂੰ ਪਹਿਲਾਂ ਤਾਂ ਇੱਕ ਚੀਜ਼ ਦਿਖਾ ਦੇ ਵੀਰੇ।
ਹਾਂਜੀ।
ਰੁਕ ਜਾ ਪੁੱਤ,
ਲਓ ਜੀ, ਲਓ ਜੀ, ਦੇਖ ਸਕਦੇ ਹੋ।
ਲੈ ਆ ਜਾ।
ਠੀਕ ਹੈ ਜੀ।
ਬਿਲਕੁਲ ਖੀਰੀ ਆ।
ਹਾਂਜੀ
ਜਿਹੜਾ ਜਮਾ ਬੱਚਾ ਜਦੋਂ ਜਨਮ ਲੈਂਦਾ, ਉਹ ਦੁੱਧ ਵਾਲੇ ਦੰਦ ਨੇ।
ਹਾਂਜੀ ਹਾਂਜੀ ਠੀਕ ਹੈ ਜੀ। ਖੀਰੀ।
ਐ ਮੰਨ ਲਓ ਵੀ ਨਾ ਅਜੇ ਤੱਕ ਦੰਦ ਕੱਢਿਆ ਨਾ ਸਿੱਟਿਆ।
ਹਾਂਜੀ।
ਟੌਪਰ ਅੱਜ ਦਾ ਯਾਰ ਮੇਰਾ ਐ ਡਾਇਮੰਡ ਪੀਸ ਆ ਮੇਰੇ ਕੋਲ ਇਹ।
ਠੀਕ ਹੈ ਜੀ। ਜਰਸੀ।
ਜਿਹੜੇ ਵੀਰਾਂ ਨੂੰ ਬਰੀਡ ਦਾ ਪਰਖ ਹੈਗੀ, ਉਹ ਤਾਂ ਆਪ ਹੀ ਸਮਝ ਜਾਣਗੇ, ਆਪਾਂ ਨੂੰ ਬਾਹਲਾ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਹਾਂਜੀ ਹਾਂਜੀ ਸਹੀ ਗੱਲ ਹੈ, ਸਹੀ ਗੱਲ।
ਤੇ ਦੂਜਾ ਨੰਬਰ, ਇਹ ਫਾਰਮ ਚੋਂ ਵੱਛੀ ਆਈ ਆ, ਮੁੰਡਾ ਡਾਕਟਰ ਆਪਣਾ ਦੋਸਤ ਆ, ਉਹਨੇ ਤੋਹਫਾ ਹੀ ਦਿੱਤਾ ਆਪਾਂ ਨੂੰ।
ਹਾਂਜੀ।
ਐ ਮੰਨ ਲਓ ਵੀ ਇੱਕ ਇਹੋ ਜਿਹੀ ਚੀਜ਼ ਆ
ਠੀਕ ਹੈ ਜੀ। ਹਾਂਜੀ।
ਸੀਮਨ ਦੀ, ਜਿਹੜੇ ਦੀ ਆਪ ਆ, ਜਿਹੜਾ ਇਹਦੇ ਲੱਗਿਆ ਹੋਇਆ, ਫੁੱਲ ਡਿਟੇਲ ਆ ਗਈ।
ਹਾਂਜੀ। ਹਾਂਜੀ। ਹਾਂਜੀ।
ਤੇ ਠੰਡੀ ਇੰਨੀ ਕਾ।
ਠੀਕ ਹੈ ਜੀ। ਲਓ ਜੀ,
ਮਗਰੋਂ ਦਿਖਾ ਦੇ ਵੀਰੇ।
ਲਓ ਜੀ, ਢਿੱਲਾ ਢੁੱਲਾ ਬਹੁਤ ਪੀ ਕਰਮ ਵਾਲੀ। ਠੀਕ ਹੈ ਜੀ, ਤੋਰ ਦੋ ਭਰਾ। ਤੇ ਜੱਗੀ ਕਿੰਨੇ ਇਹਦੇ ਵੀ ਹਫਤਾ ਹੀ ਹੈ ਜੀ?
ਚੱਲ ਬੇਟਾ। ਹਾਂਜੀ, ਇਹਦਾ ਵੀ ਹਫਤਾ ਹੀ ਪਿਆ ਬਾਈ ਜੀ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਜੱਗੀ?
ਹਾਂ ਬਾਈ, ਪਚਾਸੀ ਹਜ਼ਾਰ ਨੂੰ ਇਹ ਦੇ ਦਿਆਂਗੇ ਵੀਰੇ।
ਪਚਾਸੀ ਹਜ਼ਾਰ ਦੀ। ਲੋ ਭਰਾ।
ਹਾਂ ਬਾ, ਮੁੱਲ ਨਹੀਂ ਕੋਈ, ਜਿਹਦਾ ਹੁਣ ਮੁੱਲ ਇਹੋ ਜਿਹੀ ਵੱਛੀਆਂ ਦੇ ਆਮ ਹੀ ਮੁੱਲ ਪਾਏ ਹੋਏ ਆ, ਇੱਕ ਤੀਹ ਤੀਹ ਪੱਚੀ ਪੱਚੀ ਖੀਰੀਆਂ ਵੱਛੀਆਂ ਦੇ।
ਠੀਕ ਹੈ ਜੀ।
ਆਪਾਂ ਵੇਚਣੀਆਂ, ਰੱਖਣੀਆਂ ਨਹੀਂ ਭਾਗਾਂ ਵਾਲੀਆਂ।
ਠੀਕ ਹੈ ਜੀ। ਹਾਂਜੀ, ਅਗਲੀ ਛੇ ਨੰਬਰ ਦੱਸੋ ਜੀ।
ਹਾਂ ਬਾਈ ਜੀ, ਤੜਕੇ ਸੂਈ ਆ ਚਾਰ ਵਜੇ, ਜੇਰ ਜੱਪੇ ਦੀ ਬਿਲਕੁਲ ਓਕੇ ਆ, ਪ੍ਰੋਪਰ ਆ, ਵੀਡੀਓ ਕੋਲੇ ਆ।
ਹਾਂਜੀ। ਬੱਚਾ?
ਬੱਚਾ ਬਾਈ ਜੀ, ਮੇਲ ਕਰ ਦਿੱਤਾ।
ਬੱਸਾ। ਠੀਕ ਹੈ ਜੀ।
ਤੋਰ ਦੇ। ਪਹਿਲਣ ਵੱਛੀ ਆ, ਠੰਡੀ ਇੰਨੀ ਕਾ, ਨਿਆਣਾ ਪਾਓ ਨਾ ਪਾਓ, ਕੋਈ ਮੂੰਹ ਦਿਖਾ ਦੇ, ਅਗਲਾ ਜਰਸੀ ਕਹਿ ਦਿੰਦਾ ਬਾਈ।
ਹਾਂਜੀ। ਠੀਕ ਹੈ ਜੀ। ਲਓ ਬਸ, ਲਓ ਜੀ।
ਢਿੱਲੀ ਫੜ ਲਾ ਪੁੱਤ।
ਠੀਕ ਹੈ ਜੀ।
ਟੌਪ ਆ ਯਾਰ, ਜਮਾ ਅੱਜ ਦੇ ਸਮੇਂ ਦਾ ਟੌਪਰ ਬੱਚਾ ਜਿਹਨੂੰ ਕਹਿ ਸਕਦੇ ਆ।
ਤੋਹਫਾ ਹੀ। ਠੀਕ ਹੈ ਜੀ। ਲਓ ਜੀ, ਥਣ ਚੈੱਕ ਕਰ ਸਕਦੇ ਹੋ।
ਲੇਵਾ ਕਿਸੇ ਪਾਸ ਸੂਤ ਲਾ ਕੇ ਮੰਨ ਲਓ ਕਿਸੇ ਪਾਸੇ ਕੋਈ ਸ਼ੈਡ ਹੋਵੇ, ਘੱਟ ਵੱਧ ਹੋਵੇ, ਗਰੰਟੀ ਆਪਣੀ, ਕੋਈ ਲੱਤ ਛਾੜ, ਹਰ ਇੱਕ ਚੀਜ਼ ਦੀ ਟੌਪ ਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਰੇਟ ਭਰਾ ਦਾ?
ਬਾਈ ਜੀ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ। ਲੋ ਭਰਾ ਆਪਣਾ।
ਹਾਂ ਬਾ, ਮੁੱਲ ਨਹੀਂ ਕਹੇ, ਐ ਮੰਨ ਲਓ ਵੀ ਹਾਂ ਨਾ ਦੇ ਮੁੱਲ ਹੀ ਨੇ ਵੀਰੇ।
ਠੀਕ ਹੈ ਜੀ। ਲੋ ਭਰਾ, ਆਪਣਾ ਕੋਈ ਜ਼ੂਮ ਨਹੀਂ ਕੀਤਾ, ਬਸ ਸਿੰਪਲ ਵੀਡੀਓ ਹੈ, ਜਿਵੇਂ ਨਾਰਮਲ ਆ। ਤੁਸੀਂ ਆ ਕੇ ਦੇਖੋਗੇ ਤਾਂ ਤੁਹਾਨੂੰ ਇਹੋ ਜਿਹੀ ਦੇਖਣਗੇ ਜਿਹੋ ਜਿਹੀ ਤੁਹਾਨੂੰ ਫੋਨ ਤੇ ਦਿਖ ਰਹੀ ਆ। ਠੀਕ ਹੈ ਜੀ, ਕੋਈ ਜ਼ੂਮ ਨਹੀਂ। ਤੇ ਜਿਹੋ ਜਿਹਾ ਕੱਦ ਬੈੱਡ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਪੈਸੇ ਤੁਸੀਂ ਲਾਉਣੇ ਆ, ਚੈੱਕ ਤੁਸੀਂ ਕਰਨੀ ਆ, ਬਾਈ ਦਾ ਵਪਾਰ ਦਾ ਕੰਮ ਹੈ। ਠੀਕ ਹੈ ਜੀ। ਹਾਂਜੀ।
ਹਾਂ ਬਾਈ, ਮੱਝਾਂ ਵੀ ਹੈਗੀਆਂ ਨੇ ਆਪਣੇ ਕੋਲੇ। ਹੁਣ ਮੱਝਾਂ ਬੈਠੀਆਂ ਜਾਂ ਰਾਤ ਦੇ ਕਰਦੇ ਗੁਰਦੇ ਨੇ ਡੰਗਰ ਬੈਠਣ ਨਹੀਂ ਦਿੱਤੇ, ਬਰਾਨ ਹੋਏ ਵੇ, ਹੁਣ ਨਮਾ ਧਮਾ ਕੇ ਬੈਠੀਆਂ ਨੇ, ਹੁਣ ਬਾਹਲਾ ਤੋਰਿਆ ਜਾ ਆਪਾਂ।
ਹਾਂਜੀ। ਠੀਕ ਹੈ। ਤੁਸੀਂ ਆਈਡੀਆ ਦੱਸ ਦਿਓ ਵੈਸੇ, ਮੁੱਲ ਜੇ ਦੱਸੀ ਚਲੋ ਸਿਰੇ ਵਾਲੀ ਦਾ।
ਹਾਂ ਬਾਈ ਜੀ, ਆਹ ਮੈਂ ਤਾਜੀ ਸੂਈ ਹੋਈ ਹੈ ਤਿੰਨ ਚਾਰ ਦਿਨਾਂ ਦੀ, ਬਾਰਾਂ ਤੇਰਾਂ ਕਿਲੋ ਬੋਲੀ ਆ, ਪੰਦਰਾਂ ਕਿਲੋ ਦੁੱਧ ਦੇ ਦੂਗੀ ਖੁੱਲਾ ਆਰਾਮਦਾਰੀ ਦਾ, ਕੱਟੀ ਫੁੱਲ ਤਸੱਲੀ ਵਾਲੀ ਆ।
ਹਾਂਜੀ। ਠੀਕ ਹੈ ਜੀ।
ਇਹਦੇ ਥੱਲੇ ਬਾਰਾਂ ਕਿਲੋ ਆ, ਬੂਰੀ ਕੱਟੀ ਮੰਗ ਰਹੀ, ਇਹ ਵੀ ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦੂਗੀ।
ਹਾਂਜੀ। ਹਾਂਜੀ।
ਆਹ ਝੋਟੀ ਦੂਜਾ ਸੂਆ ਸੂਣ ਵਾਲੀ ਆ, ਬਾਰਾਂ ਕਿਲੋ ਪਲੂਣ ਦਾ ਦਿੱਤਾ ਹੋਇਆ, ਇਹ ਵੀ ਦੁੱਧ ਤੇਰਾਂ ਚੌਦਾਂ ਕਿਲੋ ਦੇ ਦੂਗੀ।
ਹਾਂਜੀ। ਹਾਂਜੀ।
ਤੇ ਆਹ ਵੈੜ ਇਹ ਵੀ ਹੁਣ ਬੈਠੀ ਆ, ਹੁਣ ਬਾਈ ਯਾਰ ਬੈਠੇ ਡੰਗਰ ਨੂੰ ਉਠਾਲਣਾ ਹਨਾ, ਮਤਲਬ ਕੋਈ ਆਪਾਂ ਦਿਖਾ ਤੇ ਹੁਣ ਜਿਹੜੇ ਜਾਨਵਰ ਆ ਜਿਹੜੇ ਵੀਰਾਂ ਨੂੰ ਕੋਈ ਪਸੰਦ ਹੋਊਗੀ, ਇਹਦੀ ਪ੍ਰੋਪਰ ਵੀਡੀਓ ਵੀਡੀਓ ਸਾਰੀ ਆਪਣੇ ਕੋਲ ਹੈਗੀ ਹੈ, ਜੇ ਕੋਈ ਵੀਰ ਮੰਗਾਉਣੀ ਚਾਹੁੰਦਾ ਹੋਵੇ।
ਹਾਂਜੀ। ਹੂੰ ਕੀ ਗੱਭਣ ਵੀਰੇ ਇਹ?
ਨਹੀਂ, ਸੂਈ ਵੀ ਆ ਬਾਈ ਜੀ, ਸੂਈ ਵੀ ਆ। ਦੇਖੋ ਜਾਲਾ ਜੱਪਾ ਜੇਰ ਦੀ ਜਮਾ ਸਾਫ ਆ। ਆ ਦਿਖਾ ਦੇ, ਉਹ ਮੂਹਰੇ ਬੈਠਾ ਬਾਈ।
ਠੀਕ ਹੈ, ਸੂਈ ਵੀ ਆ। ਇਹਦਾ ਬੱਚਾ ਬੱਚਾ ਮੂਹਰੇ ਬੈਠਾ। ਠੀਕ ਹੈ ਜੀ। ਮੰਨ ਕੇ ਚੱਲੋ ਟੋਟਲ ਤੇ ਚਾਰ ਤੇ ਛੇ ਦਸ ਤੇ ਗਿਆਰਾਂ ਨਾਗਾ ਜੀ।
ਹਾਂ ਬਾਈ ਜੀ।
ਗਿਆਰਾਂ ਨਾਗਾ ਭਰਾ, ਜਿਹੜੀ ਫਿੱਟ ਆਉਂਦੀ ਆ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਜੀ ਤੋਂ ਮੁੱਲ ਪੁੱਛ ਸਕਦੇ ਹੋ ਮੱਝਾਂ ਦਾ, ਦੱਸ ਦੂ ਬਾਈ ਆਪਣਾ ਹਨਾ। ਜੱਗੀ ਡੇਅਰੀ ਫਾਰਮ ਬਰਨਾਲਾ। ਠੀਕ ਹੈ ਜੀ। ਮਾਲ ਹਰ ਟਾਈਮ ਹਾਜ਼ਰ ਆ, ਬਾਰਾਂ ਮਹੀਨੇ ਤੀਹ ਦਿਨ ਬਾਈ ਕੋਲ ਮਾਲ ਹਾਜ਼ਰ ਹੁੰਦਾ।
ਬਾਕੀ ਹੁਣ ਅੱਗੇ ਅੱਗੇ ਬਾਈ ਮੌਸਮ ਜਿਵੇਂ ਜਿਵੇਂ ਸੈੱਟ ਹੋਈ ਜਾਣਾਗਾ ਹਨਾ, ਵੀ ਲਾ ਲਓ ਸੱਤਵੇਂ ਚ ਅੱਠਵੇਂ ਚ ਜਿਵੇਂ ਜਿਵੇਂ ਮੌਸਮ ਸੈੱਟ ਹੋਈ ਜਾਣਾ, ਆਪਣੇ ਕੋਲੇ ਮਾਲ ਵੱਧ ਤੋਂ ਵੱਧ ਹੀ ਹੋਇਆ ਕਰੂਗਾ।
ਹਾਂਜੀ ਹਾਂਜੀ।
ਪੱਚੀ ਤੀਹ ਡੰਗਰਾਂ ਤੇ ਲੈ ਜਾਂਗੇ, ਜਿਵੇਂ ਅੱਗੇ ਆਪਾਂ ਪੱਚੀ ਪੱਚੀ ਗਾਵਾਂ ਦੀ ਵੀਡੀਓ ਪਾਉਂਦੇ ਹੁੰਦੇ ਸੀ ਇਕੱਠੀ, ਉਵੇਂ ਹੀ ਹੋਇਆ ਕਰਨਗੀਆਂ।
ਹਾਂਜੀ ਹਾਂਜੀ।
ਹੁਣ ਥੋੜਾ ਜਿਹਾ ਜੇ ਮੌਸਮ ਵੀ ਗਰਮੈਸ਼ ਵਾਲਾ ਗਾ, ਮਤਲਬ।
ਠੀਕ ਹੈ ਜੀ। ਠੀਕ ਹੈ ਜੀ। ਉਹ ਬਾਈ ਕੋਲ ਹਰ ਟਾਈਮ ਹਰ ਟਾਈਮ ਦਾ ਮਾਲ ਹਾਜ਼ਰ ਹੁੰਦਾ, ਤੁਹਾਨੂੰ ਵੀ ਦੱਸਿਆ ਪਹਿਲਾਂ ਹੀ ਪਤਾ। ਬਾਕੀ ਰੇਟ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ, ਠੀਕ ਹੈ ਨਾ। ਬਾਈ ਕੋਈ ਬਾਹਲੇ ਪੈਸੇ ਨਹੀਂ ਮੰਗਦਾ ਕਿਉਂਕਿ ਵਪਾਰ ਦਾ ਕੰਮ ਆ ਤੇ ਜਮਾਂ ਸਹੀ ਰੇਟ ਮੰਗਦਾ ਬਾਈ ਹਨਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। Okay bye.